ਅੱਜ ਸ਼ਾਮ ਕਰੀਬ 6:30 ਵਜੇ ਸੁਲਤਾਨਪੁਰ ਲੋਧੀ ਤੋਂ ਕਪੂਰਥਲਾ ਰੋਡ ਤੇ ਡਡਵਿੰਡੀ ਦੇ ਕਰੀਬ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਕਾਰ ਚਾਲਕ ਦੀ ਸਪੀਡ ਤੇਜ਼ ਸੀ, ਜਿਹੜਾ ਕਿ ਗੱਡੀ ਦਾ ਸੰਤੁਲਨ ਗਵਾ ਬੈਠਾ ਤੇ ਸੜਕ ਕਿਨਾਰੇ ਖੜੀ ਰੇਹੜੀ ਨਾਲ ਟਕਰਾ ਗਿਆ। ਇਸ ਹਾਦਸੇ ਵਿੱਚ ਦੋਨਾਂ ਦੀ ਮੌਤ ਹੋ ਗਈ ਅਤੇ ਇਹਨਾਂ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਵਿਖੇ ਪੋਸਟਮਾਰਟਮ ਲਈ ਲਿਆਂਦਾ ਗਿਆ।
ਜੀ, ਮੇਰਾ ਨਾਮ ਮੁੱਖਾ ਸਿੰਘ ਆ, ਪਿੰਡ ਮੇਰਾ ਤੋਤੀ ਆ। ਤੇ ਇਹ ਜਿਹੜਾ ਦੁਹਾਣੇ ਖਰਬੂਜਿਆਂ ਦਾ ਮੁੰਡਾ ਕੰਮ ਕਰਦਾ, ਐਕਸੀਡੈਂਟ ਹੋਇਆ ਇਹਦਾ, ਬਹੁਤ ਜ਼ਬਰਦਸਤ ਗੱਡੀ ਵੱਜੀ ਆ। ਇਹ ਸਾਡੇ ਪਿੰਡ ਦਾ ਹੀ ਰਹਿਣ ਵਾਲਾ ਵਾ। ਇਹ ਹੋ ਗਏ 3-4 ਦਿਨ ਇਹਨਾਂ ਨੂੰ ਕਿ ਖਰਬੂਜੇ ਦੁਹਾਣੇ ਦਾ ਕੰਮ ਕਰਦੇ ਸੀ ਤੇ ਆਪਦੇ ਨਾਲ ਦੇ ਨੂੰ ਕਹਿਣ ਆਇਆ ਕਿ ਵੀ ਆਪਾਂ ਰੇਹੜੀ ਲੈ ਕੇ ਪਿੰਡ ਨੂੰ ਚੱਲੀਏ ਖਰਬੂਜੇ ਲੱਦ ਕੇ। ਤੇ ਉਹਨਾਂ ਨੇ ਇੱਕ ਦੂਜੇ ਨੂੰ ਸਲਾਹ ਕਰਦੇ ਪਏ ਤੇ ਉਹਨਾਂ ਨੇ ਜਦੋਂ ਵੇਖਿਆ ਕਿ ਵੀ ਗੱਡੀ ਰਫ਼ਤਾਰ ਚ ਹੁੰਦੀ, ਸਾਈਡ ਤੇ ਖੜੋ ਗਿਆ ਆਪਦੀ ਤੇ। ਸਾਈਡ ਤੇ ਕਰਨ ਦੇ ਕਰਕੇ ਉਹਨੇ ਜਦੋਂ ਦੇਖਿਆ ਵੀ ਗੱਡੀ ਦਾ ਸਟੋਲ ਵਿਗੜ ਗਿਆ ਵਾ, ਉਹਦਾ ਕਰਕੇ ਉਹਨੇ ਜਦੋਂ ਸਾਈਡ ਤੇ ਹੋਣ ਲੱਗਾ, ਗੱਡੀ ਦੇ ਵਿੱਚ ਉਹਨੇ ਰੇਹੜੀ ਦੇ ਵਿੱਚ ਮਾਰੀ ਗੱਡੀ ਤੇ ਮੁੰਡੇ ਨੂੰ ਚੱਕ ਲੈ ਗਿਆ ਉੱਥੋਂ। ਚੱਕ ਲੈ ਕੇ ਲਿਆਣ ਕੇ ਅੱਗੇ ਲਿਆਣ ਕੇ ਸਿੱਟਿਆ ਉਹਨੇ। ਉਸ ਤੋਂ ਬਾਅਦ ਉਹ ਕਿੱਕਰ 'ਚ ਵੱਜਾ, ਕਿੱਕਰ 'ਚੋਂ ਵੱਜ ਕੇ ਉਹ ਉੱਥੇ ਪਲਟ ਗਿਆ, ਜਿਹੜੀ ਉਹਦੀ ਲੱਤ ਸੀ, ਲੱਤ ਅੱਗੇ ਜਾ ਕੇ ਡਿੱਗ ਪਈ ਆ। ਤੇ ਉਹਦਾ ਨਾਂ ਹੈਗਾ ਜੋਗਾ ਸਿੰਘ, ਜਿਹਦੀ ਡੈਥ ਹੋ ਗਈ ਆ। ਦੋ ਉਹਦੇ ਬੱਚੇ ਆ ਛੋਟੇ ਛੋਟੇ, ਇੱਕ 3 ਸਾਲ ਦਾ ਵਾ, ਇੱਕ 6 ਸਾਲ ਦਾ ਬੱਚਾ। ਤੇ ਨਾਮ ਆ ਉਹਨਾਂ ਦਾ, ਤੋਤੀ ਪਿੰਡ ਦੇ ਰਹਿਣ ਵਾਲੇ ਆ।
ਇਹ ਗੱਡੀ ਕਿੱਧਰੋਂ ਆ ਰਹੀ ਸੀ?
ਸੁਲਤਾਨਪੁਰ ਲੋਧੀ ਤੋਂ ਆ ਰਹੀ ਸੀ। ਇਹ ਹੈਗਾ ਜੀ ਛੰਨਾ ਪਿੰਡ ਦਾ ਮੁੰਡਾ। ਹਾਂਜੀ, ਉਹਦੀ ਵੀ ਡੈਥ ਹੋ ਗਈ ਆ।
ਕਿੱਥੇ ਘਟਨਾ ਹੋਈ?
ਇਹ ਹੋਈ ਡਡਵਿੰਡੀ ਫਾਟਕ ਤੇ ਲੋਹੀਆਂ ਵਾਲੇ ਰੋਡ ਨੂੰ।
ਮੈਂ ਏਐਸਆਈ ਕਰਨੈਲ ਸਿੰਘ, ਸੜਕ ਸੁਰੱਖਿਆ ਫੋਰਸ ਵਿੱਚ ਡਿਊਟੀ ਕਰ ਰਿਹਾ। ਇਹ ਗੱਡੀ ਸੁਲਤਾਨਪੁਰ ਸਾਈਡ ਤੋਂ ਆ ਰਹੀ ਸੀ ਤੇ ਡਡਵਿੰਡੀ ਫਾਟਕ ਤੇ ਖਰਬੂਜਿਆਂ ਦੀ ਰੇਹੜੀ ਲਾਈ ਸੀ ਜੋਗਾ ਸਿੰਘ ਨੇ, ਜਿਹਨੂੰ ਇਹ ਕਾਰ ਨੇ ਹਿੱਟ ਕੀਤਾ ਤੇ ਰੇਹੜੀ ਵਾਲੇ ਦੀ ਮੌਕੇ ਤੇ ਮੌਤ ਹੋ ਗਈ ਆ ਤੇ ਕਾਰ ਵਾਲਾ ਵੀ ਗੰਭੀਰ ਜ਼ਖਮੀ ਸੀਗਾ, ਜਿਹਨੂੰ ਹਸਪਤਾਲ ਖੜਿਆ ਸੁਲਤਾਨਪੁਰ ਲੋਧੀ ਤੇ ਉੱਥੇ ਜਾ ਕੇ ਉਹਦੀ ਵੀ ਡੈਥ ਹੋ ਗਈ ਆ ਤੇ ਦੋਨਾਂ ਨੂੰ ਸੁਲਤਾਨਪੁਰ ਲੋਧੀ ਲਿਜਾਇਆ ਗਿਆ। ਜੋਗਾ ਸਿੰਘ ਜਿਹੜਾ ਇਹ ਰੇਹੜੀ ਵਾਲਾ, ਇਹ ਤੋਤੀ ਪਿੰਡ ਦਾ ਰਹਿਣ ਵਾਲਾ ਆ ਜੀ।
ਕਪੂਰਥਲਾ ਮਾਰਗ ਪਿੰਡ ਡਡਵਿੰਡੀ ਦੇ ਕੋਲ ਇੱਕ ਰੋਡ ਸਾਈਡ ਐਕਸੀਡੈਂਟ ਵਾਪਰਿਆ, ਜਿਹਦੇ ਵਿੱਚ ਦੋ ਨੌਜਵਾਨ, ਇੱਕ ਨੂੰ ਸੜਕ ਸੁਰੱਖਿਆ ਫੋਰਸ ਤਕਰੀਬਨ 6:30 ਵਜੇ ਸ਼ਾਮ ਦੇ ਸਿਵਲ ਹਸਪੀਟਲ ਸੁਲਤਾਨਪੁਰ 'ਚ ਲੈ ਕੇ ਆਂਦੀ ਹੈ, ਜਿਸ ਦੀ ਹਾਲਤ ਨਾਜ਼ੁਕ ਸੀ। ਉਸ ਦੀ ਇਲਾਜ ਦੌਰਾਨ ਮੌਤ ਹੋ ਜਾਂਦੀ ਹੈ ਤੇ ਦੂਸਰੇ ਨੂੰ 7 ਵਜੇ ਦੇ ਕਰੀਬ, ਬਸ, ਦੂਸਰੇ ਦੀ ਬੋਡੀ 7 ਵਜੇ ਇੱਥੇ ਸਿਵਲ ਹਸਪੀਟਲ ਲੈ ਕੇ ਆਂਦੀ, ਜਿਸ ਦੀ ਪਛਾਣ ਕਰ ਦਿੱਤੀ ਗਈ ਹੈ। ਪਹਿਲੀ ਦੀ ਬੋਡੀ ਦੀ ਪਛਾਣ ਹਲੇ ਨਹੀਂ ਹੋਈ ਹੈ। ਦੋਵਾਂ ਦੀ ਬੋਡੀ ਅਸੀਂ ਮੋਰਚਰੀ 'ਚ ਰੱਖ ਦਿੱਤੀ ਗਈ ਹੈ।
ਕੁੱਲ ਕਿੰਨੇ ਨੌਜਵਾਨਾਂ ਦੀ ਮੌਤ ਹੋਈ ਹੈ?
ਦੋ ਨੌਜਵਾਨਾਂ ਦੀ ਮੌਤ ਹੋਈ ਹੈ।
ਹੁਣ ਕੀ ਕਾਰਵਾਈ ਤੁਹਾਡੀ?
ਕਾਰਵਾਈ ਅਸੀਂ ਪੁਲਿਸ ਨੂੰ ਇਹਦੀ ਇਨਫੋਰਮੇਸ਼ਨ ਦੇ ਦਿੱਤੀ ਗਈ ਹੈ।